ਤੇਰੀ ਲੱਗਾ ਤੇ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਵਹਿੜਾਂ ਵਿਖਾ ਰਹੇ ਆ, ਇਹ ਸਾਰੀਆਂ ਹੀ ਸੇਲ ਆ। ਜਿਆਦੇ ਨਗ ਜਰਸੀਆਂ ਦੇ ਹੀ ਆ, ਇੱਕ ਵਿੱਚ ਜਰਸੀ ਕ੍ਰਾਸ ਆ। ਜਹੇਦਾਰ ਦੇ ਘਰੇ ਵੀਡੀਓ ਬਣਾ ਰਹੇ ਆ। ਮੁੱਲ ਜੀਰਾ, ਫਿਰੋਜ਼ਪੁਰ ਇਸ ਏਰੀਏ 'ਚੋਂ ਸਾਰਿਆਂ ਨਾਲੋਂ ਜਹੇਦਾਰ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਤੁਸੀਂ ਜਾਣਦੇ ਹੀ ਆ, ਕਿਹੜਾ ਕੋਈ ਪਹਿਲੀ ਵੀਡੀਓ ਬਣਾ ਰਹੇ ਆ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਇਨਫੋਰਮੇਸ਼ਨ ਲੈ ਦਿੰਦਾ, ਬਿਲਕੁਲ ਸਸਤੇ ਮੁੱਲ ਦੀਆਂ ਛੇ ਸੱਤ ਸਾਰੀਆਂ ਹੀ ਵਹਿੜਾਂ ਸੇਲ ਆ। ਹਾਂਜੀ ਜਹੇਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਠੀਕ ਠਾਕ ਹੋ?
ਹਾਂ ਵਧੀਆ ਜੀ।
ਚਲੋ ਵਧੀਆ ਚਾਹੀਦੀ।
ਨਾਮ ਦੱਸ ਦਈਏ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਜੀਰਾ ਆਪਾਂ ਨੂੰ ਪੰਜ ਕਿਲੋਮੀਟਰ ਆ ਤੇ ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਜੀ।
ਫੋਨ ਨੰਬਰ ਦੱਸ ਦਈਏ ਜੀ।
ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਸੌ ਉੱਨੀ।
ਇਹ ਤੋਂ ਚੱਲ ਪਈ ਇੱਕ ਨੰਬਰ ਤੋਂ ਜਹੇਦਾਰ ਜੀ, ਦੱਸੀ ਇਹਦੇ ਬਾਰੇ।
ਦੂਜੇ ਸੂਏ ਸੂਣ ਵਾਲੀ ਹੈ ਜੀ, ਤੇ ਕੋਈ ਮੰਨ ਲਓ ਹਫ਼ਤਾ ਖੰਡ ਦਸ ਦਿਨ ਜਾਂਦੀ ਹੈ ਜੀ।
ਜੈ ਜਮਾਲ।
ਜਾਇਜ਼ ਮੁੱਲ ਬਰਾੜ ਸਾਹਿਬ ਇਹਦਾ ਬੱਤੀ ਹਜ਼ਾਰ ਰੁਪਈਆ, ਬੱਤੀ ਦੀ ਦੇ ਦੇਣੀ।
ਬੱਤੀ ਦੀ ਦੇ ਦੇਣੀ ਆ। ਲਓ ਜੀ, ਜਮਾਂ ਛੋਟਾ ਭਾ, ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਕਿਹਾ ਸੀਗਾ ਕਿ ਜਮਾਂ ਸਸਤੇ ਮੁੱਲ ਦੀਆਂ ਵਹਿੜਾਂ ਬੱਤੀ ਹਜ਼ਾਰ ਦੀ ਦੇ ਦੇਣੀ ਆ। ਤੀਹ ਬੱਤੀ ਹਜ਼ਾਰ ਦੀ ਕੋਈ ਤੋਕੜ ਨਹੀਂ ਦਿੰਦਾ ਦਸ ਬਾਰਾਂ ਕਿਲੋ ਦੁੱਧ ਵਾਲੀ, ਉਹ ਵੀ ਪੈਂਤੀ ਹਜ਼ਾਰ ਦੀ ਵਿਕ ਜਾਂਦੀ ਆ। ਦੁੱਧ ਬਾਰਾਂ ਪਿਆ ਜੇ, ਤੇਰਾਂ ਪਿਆ ਜੇ, ਚੌਦਾਂ ਪਿਆ ਜੇ, ਉਹ ਅੱਗੇ ਤੁਹਾਡੀ ਸੇਵਾ ਸੰਭਾਲ ਹੈ। ਹਫ਼ਤੇ ਖੰਡ ਦੇ ਆਸੇ-ਪਾਸੇ ਇਹਨੇ ਸੂ ਪੈਣਾ ਤੇ ਬੱਤੀ ਹਜ਼ਾਰ ਦੀ ਕਿਹਨੇ ਦੇਣੀ? ਕਿਸੇ ਨੇ ਨਹੀਂ ਦੇਣੀ। ਵਿੱਚੋਂ ਛੋੜ ਛੱਪਾ ਮਾਣ ਤਾਣ ਵੀ ਹੋ ਜੂ ਥੋੜਾ ਘਣਾ, ਕੋਈ ਚੱਕਰ ਨਹੀਂ। ਆ ਜਾਓ ਬੇਫਿਕਰ ਹੋ ਕੇ, ਥੋੜਾ ਘਣਾ ਛੋੜ ਛੱਪਾ ਮਾਨ ਤਾਣ ਹੋ ਜੂ। ਦੂਜੇ ਸੂਏ ਸੂੰਦੀ ਆ, ਬਾਰਾਂ ਪਿਆ ਜੇ, ਚੌਦਾਂ ਪਿਆ ਜੇ, ਇੱਥੇ ਆਸੇ-ਪਾਸੇ ਦੁੱਧ ਪਿਆ ਜੂ। ਗੁਲਾਬੀ ਥਾਣ, ਆਦੀ ਚਵਾਈ ਵਾਲੇ। ਬਾਕੀ ਇਹਨਾਂ ਦੀ ਫੈਟ ਫੂਡ ਵਧੀਆ ਆਉਂਦੀ ਆ ਤੇ ਕਿਸੇ ਨੇ ਨਹੀਂ ਦੇਣੀ ਤੀਹ ਬੱਤੀ ਹਜ਼ਾਰ ਦੀ, ਬੱਤੀ ਚੋਂ ਮਾਨ ਤਾਣ ਹੋ ਜੂ। ਦੋ ਨੰਬਰ ਜਰਸੀ ਜਥੇਦਾਰ ਜੀ।
ਦੋ ਨੰਬਰ ਵੈੜ ਪਿਓਰ ਜਰਸੀ ਹੈ ਜੀ, ਫੁੱਲ ਬਰੀਡ ਦੀ, ਤੇ ਵੀਹ ਦਿਨ ਬਾਕੀ ਹੈ ਬਾਈ ਇਹਦੇ।
ਹੂੰ ਵੀਹ ਦਿਨ।
ਹਾਂਜੀ,
ਸੂਆ
ਸੂਆ ਦੂਜਾ ਜੀ।
ਜੈ ਜਬਾ।
ਬਸ ਅੱਜ ਦੇਣ ਵਾਲਾ ਚਾਲੀ ਹਜ਼ਾਰ ਰੁਪਈਆ ਜੀ।
ਲਓ ਜੀ, ਦੋ ਨੰਬਰ ਚਾਲੀ ਹਜ਼ਾਰ ਦੀ ਜਰਸੀ ਬਰੀਡ ਦੀ ਫੁੱਲ ਸੋਹਣੀ ਵੱਛੀ, ਮੂੰਹ ਮੱਥਾ ਵੀ ਫੁੱਲ ਹੀ ਸੁਨੱਖਾ, ਛੋਟਾ ਕੰਨ, ਬੋਦੀ ਵਾਲੀ ਵੱਛੀ, ਚਾਲੀ ਦੀ ਦੇ ਦੇਣੀ ਜਹੇਦਾਰ ਕਹਿੰਦਾ ਅੱਜ। ਤੇ ਗੱਲ ਫਿਰ ਉੱਥੇ ਹੀ ਆ ਜਾਂਦੀ ਆ। ਤੇ ਜੇ ਆਪਾਂ ਮੱਝ ਲਵਾਂਗੇ, ਦਰਮਿਆਨੀ ਮੱਝ ਲੱਖ ਰੁਪਈਏ ਦੀ ਆਉਂਦੀ ਆ, ਤੇ ਇਹਨਾਂ ਦਾ ਮੁੱਲ ਵੀ ਫੰਡਰ ਮੱਝਾਂ ਨਾਲੋਂ ਵੀ ਘੱਟ। ਬਾਕੀ ਜਹੇਦਾਰ ਦੇ ਮੁੱਲ ਊਂ ਹੀ ਘੱਟ ਹੁੰਦੇ ਆਮ ਲੋਕਾਂ ਨਾਲੋਂ ਵੀ। ਤੇ ਕਿਹਨੇ ਦੇਣੀ ਆ ਵੈੜ? ਕੱਲੀ ਕੱਚੀ ਕੱਚੀ ਆ ਪੰਦਰਾਂ ਵੀਹਾਂ ਦਿਨਾਂ ਦੀ, ਤੇ ਜਿੱਦਣ ਤਿਆਰ ਹੋ ਜਾਂਦੀ ਆ, ਕੋਈ ਪੰਦਰਾਂ ਵੀਹ ਦਿਨ ਸਾਂਭ ਲੈਂਦਾ, ਸੇਵਾ ਕਰ ਲੈਂਦਾ, ਤਿਆਰ ਕਰਕੇ ਵੀ ਸੇਲ ਕਰੋਗੇ, ਵਧੀਆ ਨਫਾ ਦੇ ਜਾਣਾ ਕਰਮ ਵਾਲੀ ਨੇ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤੇ ਵਧੀਆ ਪੰਜ ਸੱਤ ਸੂਏ ਕਰਮ ਵਾਲੀ ਖੁੱਲਾ ਦੁੱਧ ਪਿਆ ਜੂ, ਕਿਉਂਕਿ ਹੈ ਦੂਜਾ ਸੂਆ, ਨਵਾਂ ਹਾਣ ਵੱਛੀ, ਮੋਟਾ ਮੋਟਾ ਥਾਣ ਹੈ, ਕੋਈ ਵਾਧੂ ਫੂਟ ਛਾਂਗ ਨਹੀਂ। ਬਾਕੀ ਵਾਲ ਢਿੱਲਾਂ ਪਈਆਂ ਬਹੁਤ, ਲੇਵਾ ਲਾਊ ਬਹੁਤ, ਵੀਹ ਦਿਨ ਪਏ ਆ।
ਪੰਦਰਾਂ ਵੀਹਾਂ ਦਿਨਾਂ ਤਾਈਂ ਵਧੀਆ ਸੇਵਾ ਕਰ ਲੈਂਦਾ। ਇੱਕ ਅੱਧਾ ਕੋਈ ਗੱਟਾ ਫੀਡ ਦਾ ਪਾਲੇ, ਜਿਹੜਾ ਆਪਾਂ ਤਿਆਰ ਪਸ਼ੂ ਨੂੰ ਪਾਉਣੇ ਆ ਮਹੀਨਾ ਦੋ ਮਹੀਨੇ ਪਹਿਲਾਂ ਰਹਿੰਦਿਆਂ ਨੂੰ, ਉਹ ਵੀਹਾਂ ਦਿਨਾਂ 'ਚ ਨੇ ਖਾ ਜਾਣਾ ਤੇ ਵਜਨ ਹੋਰ ਕਰ ਜੂ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਤਿੰਨ ਨੰਬਰ ਜਥੇਦਾਰ ਜੀ।
ਤਿੰਨ ਨੰਬਰ ਵੈੜ ਦੂਜੇ ਸੂਏ ਸੂੰਦੀ ਆ, ਕੋਈ ਦਸ ਕੁ ਦਿਨ ਲੈਂਦੀ ਹੈ ਜੀ।
ਠੀਕ ਹੈ ਜੀ, ਕਿੰਨੇ ਦੀ?
ਹਾਂਜੀ, ਉਹ ਦੇ ਦਿਆਂਗੇ ਇਕਤਾਲੀ ਹਜ਼ਾਰ ਦੀ ਜੀ।
ਲਓ ਜੀ, ਤਿੰਨ ਨੰਬਰ ਚਾਲੀ ਤੇ ਇੱਕ ਇਕਤਾਲੀ ਹਜ਼ਾਰ ਦੀ। ਦਸਾਂ ਦਿਨਾਂ ਦੀ ਜਰਸੀ ਕੱਚੀ ਆ, ਚਾਲੀ ਤੇ ਇੱਕ ਇਕਤਾਲੀ ਮੁੱਲ ਹੈ। ਵਜਨ ਵਜਨ ਬਹੁਤ ਆ, ਵਿੱਚੋਂ ਮਾਨਤਾਨ ਹੋ ਜੂ ਇਕਤਾਲੀ ਦੇ ਵਿੱਚੋਂ। ਜੇ ਕੋਈ ਜੋੜਾ ਲੈ ਲੈਂਦਾ ਵੱਧ ਹੋ ਜੂ, ਹੋ ਜੂ ਕੱਲੇ ਕੱਲੇ ਨਗ ਚੋਂ ਵੀ। ਮਰਾਸੀਆਂ ਦੇ ਢੋਲ ਵਰਗੀ ਆ, ਪੱਠੇ ਡੱਠੇ ਨਾਲ ਐਨ ਪੂਰੀ ਰੱਜੀ ਆ, ਜਮਾਂ ਗੋਲ ਮਟੋਲ ਆ, ਕੁੱਖਾਂ ਤਾਂ ਕਰੀ ਫਿਰਦੀ ਆ। ਤੇ ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹੜਾ ਪਸ਼ੂ ਚਾਰੂ ਹੋਵੇ, ਖਾਣ ਪੀਣ ਦਾ ਖੁੱਲ੍ਹਾ ਡੁੱਲਾ ਹੋਵੇ, ਮਤਲਬ ਜਿਹੜਾ ਕੁਛ ਪਾ ਲਿਆ, ਦਾਣਾ ਪਾਤਾ, ਲੇਟੀ ਪਾ ਲਈ, ਜਿਹੜਾ ਵੀ ਕੁਛ ਪਾ ਲਿਆ ਤੇ ਛਕ ਗਿਆ। ਤੇ ਕਿਉਂਕਿ ਜਦੋਂ ਦਾਣਾ ਖਾਊ, ਲੇਟੀ ਖਾਊ, ਦੁੱਧ ਆਪੇ ਹੀ ਦੇ ਦੇਣਾ ਇਹਨੇ। ਤੇ ਕਈ ਕਈ ਪਸ਼ੂ ਕੋਈ ਕਹਿੰਦਾ ਬਾਈ ਇਹ ਲੇਟੀ ਨਹੀਂ ਖਾਂਦੀ, ਕੋਈ ਕਹਿੰਦਾ ਫੀਡ ਨਹੀਂ ਖਾਂਦੀ, ਇਹ ਇਕੱਲਾ ਚਿੱਟਾ ਦਾਣਾ ਹੀ ਖਾਂਦੀ ਆ। ਫਿਰ ਉਹ ਜਿਹਾ ਪਸ਼ੂ ਨੇ ਦੁੱਧ ਦੇਣਾ। ਤੇ ਦੋ ਤਿੰਨ ਕਿਲੋ ਤੜਕੇ ਅਗਲਾ ਫੀਡ ਪਾਵੇ, ਦੋ ਤਿੰਨ ਕਿਲੋ ਨੋਰਮਲ ਆ, ਨਿੱਕੇ ਜਿਹੇ ਡੂੰਘੇ ਜਿਹੇ 'ਚ ਪੈ ਜਾਂਦੀ ਹੈ। ਦੋ ਤਿੰਨ ਕਿਲੋ ਤੜਕੇ ਫੀਡ ਪਾਵੇ, ਦੋ ਤਿੰਨ ਕਿਲੋ ਆਥਣੇ ਪਾਵੇ, ਤੇ ਆਪੇ ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਦੇਣਾ। ਤੜਕੇ ਬਾਲਟੀ ਦੁੱਧ ਹੀ ਭਰ ਦੇਣੀ, ਆਥਣੇ ਭਰ ਦੇਣੀ ਹੈ। ਤੇ ਮੁੱਲ ਚਾਲੀ ਤੇ ਇੱਕ ਇਕਤਾਲੀ, ਮਾਨਤਾਨ ਹੋ ਜੂ। ਕੋਈ ਵਾਧੂ ਫੋਟ ਛਾਂਗ ਤਿੰਨਾਂ ਨਗਾਂ ਚੋਂ ਕਿਸੇ ਦੇ ਭੋਰਾ ਨਹੀਂ। ਚਾਰ ਨੰਬਰ ਜਥੇਦਾਰ ਜੀ।
ਚਾਰ number H F Jersey cross ਆ ਜੀ।
ਸਹੀ ਹੈ ਜੀ,
ਇਹ ਵੈੜ ਕੋਈ ਮੰਨ ਲਓ ਹਫਤਾ ਕੇ ਵੀ ਲੈਂਦੀ ਜੀ, ਥਣ ਭਾਂਡੇ ਦੀ ਬਹੁਤ ਸੁਥਰੀ ਆ।
ਕਿੰਨੇ ਦੀ?
ਇਹ ਬਿਆਲੀ ਦੀ ਦੇ ਦਿਆਂਗੇ ਜੀ।
ਲਓ ਜੀ, ਚਾਰ ਨੰਬਰ ਬਿਆਲੀ ਹਜ਼ਾਰ ਦੀ ਹੈਗੀ, ਜਰਸੀ ਆ, ਨਾਲ ਕ੍ਰਾਸ ਆ ਐਚ ਐਫ ਦਾ, ਡੱਬਾ ਪ੍ਰਿੰਟ ਆ, ਲੇਵਾ ਡੱਬਾ ਵਿੱਚ ਊਂ ਵੀ ਦੋ ਤਿੰਨ ਵਾਈਟਨੈਸ ਹੈਗੀ ਆ, ਡੱਬ ਹੈਗੇ ਆ, ਪਰ ਬਰੀਡ ਜਰਸੀ ਆ, ਪਰ ਐਚ ਐਫ ਦੀ ਕ੍ਰਾਸ ਆ। ਜਾਂ ਤਾਂ ਜਰਸੀ ਦੇ ਐਚ ਐਫ ਦਾ ਟੀਕਾ ਲੱਗਿਆ ਹੋਊ ਤਾਂ ਬੱਚਾ ਐ ਆ ਗਿਆ, ਜਾਂ ਐਚ ਐਫ ਵੈੜ ਹੋਊ ਉਹਦੇ ਜਰਸੀ ਦਾ ਸੀਵਨ ਲੱਗਿਆ ਹੋਊਗਾ ਤਾਂ ਇਦਾਂ ਦਾ ਆ ਗਿਆ। ਯਾਨੀ ਕਿ ਹੈ ਕ੍ਰਾਸ ਆਂਗੀ ਆ। ਫੈਟ ਫੂਡ ਇਹਦੀ ਵਧੀਆ ਆ ਜਾਣੀ ਆ, ਬਿਆਲੀ ਦੀ ਦੇ ਦੇਣੀ ਆ। ਮਾਨਤਾਨ ਹੋ ਜੂ, ਮੋਟੇ ਮੋਟੇ ਥਾਣ ਆ, ਪਰ ਜ਼ਿਆਦੇ ਪੱਖ ਜਰਸੀ ਦਾ, ਵਿੱਚੋਂ ਵੀਹ ਕੁ ਪਰਸੈਂਟ ਪੰਦਰਾਂ ਵੀਹ ਪਰਸੈਂਟ ਕ੍ਰਾਸ ਆ ਐਚ ਐਫ ਚ, ਅੱਸੀ ਪਚਾਸੀ ਪਰਸੈਂਟ ਜਰਸੀ ਚ ਪੈਂਦੀ ਆ, ਬਲੈਕ ਕਲਰ ਆ, ਬਿਆਲੀ ਚੋਂ ਮਾਨਤਾਨ ਹੋ ਜੂ। ਅੱਗੇ ਆ ਜਾਈਏ ਜਥੇਦਾਰ ਜੀ।
ਪੰਜ ਨੰਬਰ ਤੇ ਵੈੜ ਵੀਹ ਦਿਨ ਦੀ ਕੱਚੀ ਹੈ ਜੀ, ਗਰੰਟੀ ਵਾਲੀ, ਵੀਹ ਦਿਨ ਲੈਂਦੀ ਆ, ਕੋਈ ਪੰਜ ਚਾਰ ਦਿਨ ਇੱਧਰ ਉੱਧਰ ਵੀ ਹੋ ਸਕਦੇ।
ਵੀਹ ਦਿਨ,
ਮੰਨ ਲਓ ਲਿਖੇ ਜਿਹੜੇ ਵੀਹ ਦਿਨ ਆ, ਵੀਹ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਕਿੰਨੇ ਦੀ?
ਇਹ ਅੱਜ ਦੇ ਦਿਆਂਗੇ ਜੀ ਚਾਲੀ ਦੀ।
ਲਓ ਜੀ, ਆ ਚਾਲੀ।
ਕੱਦ ਕਾਠ ਵੱਡਾ, ਸੁਥਰੀ ਬਹੁਤ ਆ, ਚਮਕ ਦਮਕ ਬਹੁਤ ਆ, ਪਿਓਰ ਜਰਸੀ ਆ, ਬਦਾਮੀ ਰੰਗ ਆ ਜੀ।
ਹੂੰ ਚਾਲੀ ਹਜ਼ਾਰ ਦੀ ਦੇ ਦੇਣੀ ਆ। ਲਿਖਤ ਮੁਤਾਬਕ ਜਥੇਦਾਰ ਕਹਿੰਦਾ ਪਏ ਆ ਵੀਹ ਦਿਨ, ਤੇ ਉਹ ਤੁਹਾਨੂੰ ਵੀ ਪਤਾ ਪਹੂ ਜੀ ਲਾ ਗਿਆ, ਚਾਰ ਦਿਨ ਵੱਧ ਵੀ ਲੈ ਸਕਦਾ ਤੇ ਕੋਈ ਚਾਰ ਦਿਨ ਪਹਿਲਾਂ ਵੀ ਸੂ ਸਕਦਾ। ਇਹ ਕੋਈ ਪੱਕਾ ਫਿਕਸ ਤਾਂ ਹੈ ਨਹੀਂਗਾ ਕਿ ਵੀਹਾਂ ਦਿਨਾਂ ਨੂੰ ਇਹਨੇ ਸੂਣਾ। ਕੋਈ ਪੰਦਰਾਂ ਦਿਨੀ ਵੀ ਸੂ ਸਕਦੀ ਆ ਤੇ ਕੋਈ ਵੀਹਾਂ ਤੋਂ ਚਾਰ ਦਿਨ ਉੱਤੇ ਵੀ ਲੈ ਸਕਦੀ ਆ ਤੇ ਕੋਈ ਦਿਨਾਂ ਤੇ ਵੀ ਸੂ ਸਕਦੀ ਆ। ਮਾਣ ਤਾਣ ਹੋ ਜੂ। ਬਾਕੀ ਵੱਲ ਢਿੱਲਾਂ ਪਈਆਂ ਬਹੁਤ ਆ, ਦਿਨ ਵੀ ਵੀਹ ਪਏ ਆ, ਅਠਾਰਾਂ ਵੀਹ ਦਿਨ, ਬਾਈ ਦਿਨ, ਜੇ ਕੋਈ ਵਧੀਆ ਸੇਵਾ ਸੰਭਾਲ ਗੌਰ ਕਰ ਲੈਂਦਾ ਤੇ ਕਰਮਾਂ ਵਾਲੀ। ਪੱਠੇ ਡੱਠੇ ਊਂ ਵੀ ਪਾਉਣੇ ਆ ਤੁਸੀਂ ਵੀਹ ਦਿਨ, ਸਾਂਭਣੀ ਤੁਸੀਂ ਊਂ ਵੀ ਆ। ਵੀਹ ਦਿਨ ਪੱਠੇ ਡੱਠੇ ਊਂ ਵੀ ਪਾਉਂਗੇ ਤੇ ਉਹੀ ਕਿਤੇ ਫੀਡ ਪੈ ਜੇ ਇੱਕ ਅੱਧਾ ਗੱਟਾ ਇਹਨੂੰ, ਨਾਲੇ ਤਾਂ ਵਜਨ ਹੋਰ ਕਰ ਜੂ ਤੇ ਸੋਹਣਾ ਹਵਾਨਾ ਤਿਆਰ ਕਰਕੇ ਸੂ ਜਦੋਂ ਤਿਆਰ ਹੋ ਗਈ। ਲਾਸਟ ਤੇ ਆ ਜਾਈਏ ਜਥੇਦਾਰ ਜੀ।
ਲਾਸਟ ਵੈੜ ਫੁੱਲ ਬਰੀਡ ਆ ਜੀ, ਤੇ ਕੋਈ ਪੰਜ ਚਾਰ ਦਿਨ ਹੀ ਲਊਗੀ, ਤਿਆਰ ਹੀ ਆ ਵੈੜ, ਤਿਆਰੀ ਬਹੁਤ ਚੰਗੀ ਆ। ਹਜੇ ਵਾਲ ਢਿੱਲਾਂ ਪਈਆਂ, ਵੱਛੀ ਬਣੂਗੀ ਬਹੁਤ ਜੀ।
ਠੀਕ ਹੈ ਜੀ। ਕਿੰਨੇ ਦੀ?
ਬਰਾੜ ਸਾਹਿਬ, ਇਹ ਦੇ ਦਿਆਂਗੇ ਚੁਤਾਲੀ ਹਜ਼ਾਰ ਦੀ ਵੱਛੀ।
ਲਓ ਜੀ, ਇਹ ਦੇ ਦੇਣੀ ਆ ਚਾਲੀ ਤੇ ਚਾਰ, ਚੁਤਾਲੀ ਹਜ਼ਾਰ ਦੀ। ਦਿਨ ਚਾਰ ਪੰਜ ਹੀ ਜਥੇਦਾਰ ਕਹਿੰਦਾ ਲਊਗੀ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਚੰਗੀ ਵੱਛੀ ਆਹਾ। ਇਹ ਊਂ ਵੀ ਦੂਜੀਆਂ ਦੇ ਮੁਕਾਬਲੇ ਦਿਨ ਵੀ ਘੱਟ ਲਊਗੀ, ਚਾਰ ਕੁ ਦਿਨ ਹੀ ਲੈਣੇ ਆ। ਲੇਵਾ ਵੀ ਕਰਮਾਂ ਵਾਲੀ ਸੋਹਣਾ ਵੱਡਾ ਲਾਈ ਫਿਰਦੀ ਆ। ਬਾਕੀ ਕਿਸੇ ਦੇ ਹਫਤਾ ਪਿਆ, ਕਿਸੇ ਦੇ ਦਸ ਦਿਨ ਪਏ ਆ। ਜਿੱਦਣ ਉਹ ਵੀ ਦਿਨਾਂ ਤੇ ਵਹਿੜਾਂ ਤਿਆਰ ਹੋਈਆਂ, ਲੇਵੇ ਉਹਨਾਂ ਦੇ ਵੀ ਸੋਹਣੇ ਹੋਣਗੇ, ਪਰ ਇਹ ਲੇਵਾ ਤਿਆਰ ਕਰੀ ਫਿਰਦੀ ਕਿਉਂਕਿ ਦਿਨ ਹੀ ਥੋੜੇ ਰਹਿ ਗਏ, ਚਾਰ ਕੁ ਦਿਨ ਰਹਿ ਗਏ ਆ। ਚੁਤਾਲੀ ਹਜ਼ਾਰ ਦੀ ਜਥੇਦਾਰ ਕਹਿੰਦਾ ਦੇ ਦੇਣੀ ਆ। ਇਦਾਂ ਦੀ ਵੱਛੀ ਚੌਦਾਂ ਪੰਦਰਾਂ ਹੋ ਸਕਦਾ, ਸੋਲਾਂ ਵੀ ਪਿਆ ਜੇ ਤਾਂ ਪਿਆ ਹੀ ਜਾਵੇ। ਚੌਦਾਂ ਪੰਦਰਾਂ ਸੋਲਾਂ ਇੱਥੇ ਦੁੱਧ ਪਿਆ ਸਕਦੀ ਆ। ਉਹ ਅੱਗੇ ਤੁਹਾਡੀ ਸੇਵਾ, ਨਾ ਸੇਵਾ ਕੀਤੀ ਤਾਂ ਪੰਜ ਕਿਲੋ ਵੀ ਨਹੀਂ ਦੇਣਾ। ਯਾਨੀ ਕਿ ਜੇ ਵਧੀਆ ਸੇਵਾ ਕਰ ਲਓਗੇ, ਜਿਹੜੇ ਹਿਸਾਬ ਨਾਲ ਲੇਵਾ ਭਾਂਡਾ, ਹੋ ਸਕਦਾ ਚੌਦਾਂ ਪਿਆ ਜੇ, ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ, ਤੇ ਨਹੀਂ ਮੈਂ ਪੰਜ ਕਿਲੋ ਵੀ ਕਿਹਾ, ਕਿਉਂਕਿ ਦੁੱਧ ਦੇਣਾ ਸੇਵਾ ਨੇ। ਵੱਛੀ ਦੀ ਕੁਆਲਿਟੀ ਬਹੁਤ ਹੈ। ਭਾਅ ਤਾਂ ਫਿਰ ਜਮਾਂ ਹੀ ਜਾਇਜ਼ ਆ, ਚੁਤਾਲੀ ਦੀ ਦੇ ਦੇਣੀ ਆ, ਵਿੱਚੋਂ ਛੋੜ ਛੱਪਾ ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ। ਆ ਜਾਓ ਬੇਫਿਕਰ ਹੋ ਕੇ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਮੁੱਲ ਦੀਆਂ ਛੋਟੇ ਭਾਅ ਦੀਆਂ ਛੇ ਵਹਿੜਾਂ, ਜਿਹਦੇ ਜਿਹੜੇ ਵੀ ਮਨ ਨੂੰ ਲੱਗਦੀ ਆ। ਐਦੂ ਘੱਟ ਮੁੱਲ 'ਚ ਤਾਂ ਕਿਹਨੇ ਦੇਣੀਆਂ? ਕੋਈ ਚੁਤਾਲੀ ਦੀ ਆ, ਕੋਈ ਬਿਆਲੀ ਦੀ ਆ, ਕੋਈ ਇਕਤਾਲੀ ਦੀ ਆ, ਕੋਈ ਚਾਲੀ ਦੀ ਆ, ਕੋਈ ਬੱਤੀ ਦੀ ਆ, ਕਿਹਨੇ ਦੇਣੀਆਂ? ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।